Dr. Bhimrao Ambedkar ਜੀ ਦੇ 134ਵੇਂ ਜਨਮ ਦਿਹਾੜੇ ਦੇ ਸਬੰਧ ਵਿੱਚ Ludhiana ਨਗਰ ਨਿਗਮ ਜ਼ੋਨ ਏ ਵਿਖੇ ਭਗਵਾਨ ਬਾਲਮੀਕੀ ਧਰਮ ਸਮਾਜ ਦੇ ਵੱਲੋਂ ਤਿਆਰੀਆਂ ਸੰਬੰਧੀ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਸਾਰੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਹੈ।
ਅੱਜ ਦੀ ਇਹ ਮੀਟਿੰਗ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਮੁੱਖ ਦਫ਼ਤਰ ਸਾਡੇ ਕੀਤੀ ਗਈ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਆ ਰਿਹਾ ਵੈ, ਸਮੁੱਚੀ ਦੁਨੀਆ ਦੇ ਵਿੱਚ ਬੜੀ ਹੀ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਵੈ। ਉਸੇ ਲੜੀ ਅਧੀਨ ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਇਹ ਫੈਸਲਾ ਲਿੱਤਾ ਗਿਆ। ਸਾਡੀ ਸਾਰੇ ਹੀ ਟੀਮ ਵੱਲੋਂ ਭਦੌੜ ਹਾਊਸ ਤੋਂ ਇੱਕ ਵੱਡਾ ਇਕੱਠ ਲੈ ਕੇ ਉੱਥੇ ਬਾਬਾ ਸਾਹਿਬ ਦੀਆਂ, ਡਾਕਟਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਨੂੰ ਪ੍ਰੇਰਿਤ ਕਰਨ ਲਈ ਅਤੇ ਉਹਦੇ ਨਾਲ ਨਾਲ ਵਧੀਆ ਵਿਚਾਰ ਸੁਣਨ ਲਈ ਇੱਕ ਬਹੁਤ ਵੱਡਾ ਇਕੱਠ ਕੀਤਾ ਜਾਏਗਾ। ਉਹ ਇਕੱਠ ਪੈਦਲ ਮਾਰਚ ਦੇ ਰੂਪ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਲੰਧਰ ਬਾਈਪਾਸ ਵਿਖੇ ਸਟੈਚੂ ਤੇ ਜਾ ਕੇ ਉਸ ਦੀ ਸਮਾਪਤੀ ਹੋਵੇਗੀ ਅਤੇ ਸਾਰੇ ਹੀ Ludhiana ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਭਦੌੜ ਹਾਊਸ ਵਿਖੇ ਵੱਡੀ ਗਿਣਤੀ ਦੇ ਵਿੱਚ 14 ਅਪ੍ਰੈਲ ਵਾਲੇ ਦਿਨ ਸਮਾਂ 12 ਵਜੇ ਪਹੁੰਚ ਕੇ ਬਾਬਾ ਸਾਹਿਬ ਦਾ, ਡਾਕਟਰ ਅੰਬੇਡਕਰ ਜੀ ਦਾ ਆਪਾਂ ਰਲ ਮਿਲ ਕੇ ਸਾਰੇ ਜਨਮ ਦਿਹਾੜਾ ਮਨਾਈਏ। ਇਹੀ ਸਾਡੀ ਬੇਨਤੀ ਹੈ ਸਾਰੇ ਲੁਧਿਆਣੇ ਦੇ ਵੀਰਾਂ ਨੂੰ।
ਸਮੁੱਚੀ ਟੀਮ ਨੇ ਜਿਹੜੀ ਇਹ ਤਿਆਰੀਆਂ ਸੰਬੰਧ ਸਾਡੇ ਦਫ਼ਤਰ ਦੇ ਮੁੱਖ ਦਫ਼ਤਰ ਮੀਟਿੰਗ ਹੋਈ ਆ ਔਰ ਭਗਵਾਨ ਇਹ ਭਦੌੜ ਹਾਊਸ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਜਿਹੜਾ ਸਾਡਾ ਪੈਦਲ ਮਾਰਚ ਆ, ਉਹ ਜਾਣਾ। ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਵੱਧ ਚੜ੍ਹ ਕੇ ਭਦੌੜ ਹਾਊਸ ਪਹੁੰਚੋ ਔਰ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੋ। ਸਾਰੇ ਦਲਿਤ ਸਮਾਜ ਦਾ ਜਿਹੜਾ ਰਹਿਬਰ ਹੈ, ਉਹ 14 ਅਪ੍ਰੈਲ ਨੂੰ ਅਸੀਂ ਸਾਰੇ ਹੀ ਰਲ ਮਿਲ ਕੇ ਮਨਾਵਾਂਗੇ। ਇੰਨੇ ਹੀ ਕਹਿੰਦਾ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। Dr. Bhimrao Ambedkar ਜੀ ਦੇ 134ਵੇਂ ਜਨਮ ਦਿਹਾੜੇ ਦੇ ਸਬੰਧ ਵਿੱਚ Ludhiana ਨਗਰ ਨਿਗਮ ਜ਼ੋਨ ਏ ਵਿਖੇ ਭਗਵਾਨ ਬਾਲਮੀਕੀ ਧਰਮ ਸਮਾਜ ਦੇ ਵੱਲੋਂ ਤਿਆਰੀਆਂ ਸੰਬੰਧੀ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਸਾਰੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਹੈ।
ਅੱਜ ਦੀ ਇਹ ਮੀਟਿੰਗ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਮੁੱਖ ਦਫ਼ਤਰ ਸਾਡੇ ਕੀਤੀ ਗਈ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਆ ਰਿਹਾ ਵੈ, ਸਮੁੱਚੀ ਦੁਨੀਆ ਦੇ ਵਿੱਚ ਬੜੀ ਹੀ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਵੈ। ਉਸੇ ਲੜੀ ਅਧੀਨ ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਇਹ ਫੈਸਲਾ ਲਿੱਤਾ ਗਿਆ। ਸਾਡੀ ਸਾਰੇ ਹੀ ਟੀਮ ਵੱਲੋਂ ਭਦੌੜ ਹਾਊਸ ਤੋਂ ਇੱਕ ਵੱਡਾ ਇਕੱਠ ਲੈ ਕੇ ਉੱਥੇ ਬਾਬਾ ਸਾਹਿਬ ਦੀਆਂ, ਡਾਕਟਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਨੂੰ ਪ੍ਰੇਰਿਤ ਕਰਨ ਲਈ ਅਤੇ ਉਹਦੇ ਨਾਲ ਨਾਲ ਵਧੀਆ ਵਿਚਾਰ ਸੁਣਨ ਲਈ ਇੱਕ ਬਹੁਤ ਵੱਡਾ ਇਕੱਠ ਕੀਤਾ ਜਾਏਗਾ। ਉਹ ਇਕੱਠ ਪੈਦਲ ਮਾਰਚ ਦੇ ਰੂਪ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਲੰਧਰ ਬਾਈਪਾਸ ਵਿਖੇ ਸਟੈਚੂ ਤੇ ਜਾ ਕੇ ਉਸ ਦੀ ਸਮਾਪਤੀ ਹੋਵੇਗੀ। ਅਤੇ ਸਾਰੇ ਹੀ Ludhiana ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਭਦੌੜ ਹਾਊਸ ਵਿਖੇ ਵੱਡੀ ਗਿਣਤੀ ਦੇ ਵਿੱਚ 14 ਅਪ੍ਰੈਲ ਵਾਲੇ ਦਿਨ ਸਮਾਂ 12 ਵਜੇ ਪਹੁੰਚ ਕੇ ਬਾਬਾ ਸਾਹਿਬ ਦਾ, ਡਾਕਟਰ ਅੰਬੇਡਕਰ ਜੀ ਦਾ ਆਪਾਂ ਰਲ ਮਿਲ ਕੇ ਸਾਰੇ ਜਨਮ ਦਿਹਾੜਾ ਮਨਾਈਏ। ਇਹੀ ਸਾਡੀ ਬੇਨਤੀ ਹੈ ਸਾਰੇ ਲੁਧਿਆਣੇ ਦੇ ਵੀਰਾਂ ਨੂੰ।
ਸਮੁੱਚੀ ਟੀਮ ਨੇ ਜਿਹੜੀ ਇਹ ਤਿਆਰੀਆਂ ਸੰਬੰਧ ਸਾਡੇ ਦਫ਼ਤਰ ਦੇ ਮੁੱਖ ਦਫ਼ਤਰ ਮੀਟਿੰਗ ਹੋਈ ਆ ਔਰ ਭਗਵਾਨ ਇਹ ਭਦੌੜ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਜਿਹੜਾ ਸਾਡਾ ਪੈਦਲ ਮਾਰਚ ਆ, ਉਹ ਜਾਣਾ। ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਵੱਧ ਚੜ੍ਹ ਕੇ ਭਦੌੜ ਉਸ ਪਹੁੰਚੋ ਔਰ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੋ। ਸਾਰੇ ਦਲਿਤ ਸਮਾਜ ਦਾ ਜਿਹੜਾ ਰਹਿਬਰ ਹੈ, ਉਹ 14 ਅਪ੍ਰੈਲ ਨੂੰ ਅਸੀਂ ਸਾਰੇ ਹੀ ਰਲ ਮਿਲ ਕੇ ਮਨਾਵਾਂਗੇ। ਇੰਨੇ ਹੀ ਕਹਿੰਦਾ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।